DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਨਬਾਲਿਗ ਬੱਚੇ, ਯਾਨੀ ਕਿ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹਨਾਂ ਦੇ ਲਈ ਇੱਕ traffic police ਦੇ ਵੱਲੋਂ ਨਵਾਂ ਫਰਮਾਨ ਹੈ ਉਹ ਜਾਰੀ ਕੀਤਾ ਗਿਆ ਸੀ। ਜੇਕਰ ਇਕੱਤੀ ਜੁਲਾਈ ਤੋਂ ਬਾਅਦ, ਜੋ ਕਿ ਅੱਜ ਤੋਂ ਲਾਗੂ ਹੋਣਾ ਸੀ ਇੱਕ ਅਗਸਤ ਨੂੰ, ਤਾਂ ਉਹਨਾਂ ਦੇ ਮਾਪਿਆਂ ਦੇ ਉੱਤੇ ਜਿਹੜੀ ਕਿ ਕਾਰਵਾਈ ਕੀਤੀ ਜਾਣੀ ਸੀ, ਤਿੰਨ ਸਾਲ ਦੀ ਸਜ਼ਾ ਹੋਣੀ ਸੀ ਤੇ ਮੋਟੇ ਜੁਰਮਾਨੇ ਜਿਹੜੇ ਨੇ ਉਹ ਕੀਤੇ ਜਾਣੇ ਸੀ। ਤਾਂ ਉਸ ਨੂੰ ਲੈ ਕੇ ਹੁਣ traffic police ਇੱਕ ਵਾਰ ਫਿਰ ਤੋਂ ਬਦਲਾਅ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਇਸ ਦੀ ਤਰੀਕ ਵਧਾ ਕੇ ਇੱਕ ਅਗਸਤ ਤੋਂ ਵਧਾ ਕੇ ਵੀਹ ਅਗਸਤ ਤੱਕ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, traffic police punjab ਦੇ ਵੱਲੋਂ ਇੱਕ ਨਵਾਂ ਫਰਮਾਨ ਜਾਰੀ ਕੀਤਾ ਗਿਆ ਸੀ ਕਿ ਇਕੱਤੀ ਜੁਲਾਈ ਤੋਂ ਬਾਅਦ ਨਾਬਾਲਿਗ ਜਿਹੜੇ ਬੱਚੇ ਨੇ, ਮੁੰਡੇ ਕੁੜੀਆਂ ਨੇ, ਚਾਹੇ ਉਹ ਸਕੂਲ ਜਾਣ ਦੇ ਲਈ ਟੂ ਵੀਲਰ ਦੀ ਵਰਤੋਂ ਕਰਦੇ ਨੇ ਜਾਂ ਫਿਰ ਗੱਡੀ ਦੀ ਵਰਤੋਂ ਕਰਦੇ ਨੇ ਜਾਂ ਫਿਰ ਹੋਰ ਘਰੇਲੂ ਕੰਮ ਦੇ ਲਈ ਬਾਹਰ ਨਿਕਲਦੇ ਨੇ, ਤਾਂ ਉਹਨਾਂ ਦੇ ਉੱਤੇ traffic police ਦੇ ਵੱਲੋਂ ਵੱਡੀ ਕਾਰਵਾਈ ਹੈ ਉਹ ਕੀਤੀ ਜਾਣੀ ਸੀ। ਤਾਂ ਇੱਕ ਨਵਾਂ ਫਰਮਾਨ ਹੈ traffic police ਦੇ ਵੱਲੋਂ ਜਾਰੀ ਕੀਤਾ ਗਿਆ ਸੀ ਕਿ ਇਕੱਤੀ ਅਗਸਤ ਤੋਂ ਬਾਅਦ ਜੇਕਰ ਕੋਈ ਵੀ ਨਾਬਾਲਿਗ ਬੱਚੇ ਟੂ ਵੀਲਰ ਅਤੇ ਫੋਰ ਵੀਲਰ ਚਲਾਉਂਦੇ ਹੋਏ ਫੜੇ ਗਏ ਤਾਂ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੈ ਕੀਤੀ ਜਾਵੇਗੀ। ਤਿੰਨ ਸਾਲ ਦੀ ਸਜ਼ਾ ਦਾ ਕਿਹਾ ਗਿਆ ਸੀ, ਤਾਂ ਮੋਟੇ ਜੁਰਮਾਨੇ ਨੇ ਕੱਟੇ ਜਾਣੇ ਸੀਗੇ, ਮਾਪਿਆਂ ਦੇ ਉੱਤੇ ਵੀ ਜਿਹੜੀ ਕਾਰਵਾਈ ਉਹ ਕੀਤੀ ਜਾਣੀ ਸੀ। ਤਾਂ ਉਸ ਦੇ ਨਾਲ ਜੇਕਰ ਕੋਈ ਬੱਚਾ ਆਪਣੇ ਕਿਸੇ ਰਿਸ਼ਤੇਦਾਰ ਤੋਂ ਜਾਂ ਫਿਰ ਕਿਸੇ ਨਜ਼ਦੀਕੀ ਤੋਂ, ਚਾਹੇ ਕੋਈ ਚਾਚੇ ਤੋਂ, ਮਾਮੇ ਤੋਂ ਜਾਂ ਫਿਰ ਤਾਏ ਤੋਂ ਕੋਈ ਬਾਈਕ ਜਾਂ ਗੱਡੀ ਮੰਗ ਕੇ ਲੈ ਕੇ ਆਉਂਦਾ ਹੈ, ਤਾਂ ਜੇਕਰ ਉਹ ਰੋਡ ਦੇ ਉੱਤੇ ਪੁਲਿਸ ਉਸ ਨੂੰ ਫੜ ਲੈਂਦੀ ਹੈ ਤਾਂ ਜਿਸ ਦੀ ਉਹ ਜਿਸ ਦੇ ਨਾਮ ਤੇ ਰਜਿਸਟਰਡ ਉਹ ਬਾਈਕ ਜਾਂ ਫੋਰ ਵੀਲਰ ਹੋਵੇਗਾ, ਉਸ ਦੇ ਉੱਤੇ ਵੀ traffic police ਦੇ ਵੱਲੋਂ ਕਾਰਵਾਈ ਹੈ ਉਹ ਕੀਤੀ ਜਾਣੀ ਸੀ। ਤਾਂ ਮੋਟੇ ਜੁਰਮਾਨੇ ਲਗਾਏ ਜਾਣੇ ਸੀਗੇ, ਤਿੰਨ ਸਾਲ ਦੀ ਸਜ਼ਾ ਦਾ ਪ੍ਰਾਵਧਾਨ ਜਿਹੜਾ ਕਿ ਉਹ ਰੱਖਿਆ ਗਿਆ ਸੀ। ਤਾਂ ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਬੱਚੇ ਜਿਹੜੇ ਨੇ ਅਵੇਅਰਨੈਸ ਵੀ ਹੋਏ ਸੀ, ਪਰ ਹੁਣ ਉਸ ਦੀ ਤਰੀਕ ਜਿਹੜੀ ਕਿ ਵਧਾ ਕੇ ਇੱਕ ਅਗਸਤ ਤੋਂ ਵੀਹ ਅਗਸਤ ਤੱਕ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਮੁਤਾਬਕ, ਸੂਤਰਾਂ ਮੁਤਾਬਕ ਇਹ ਪਤਾ ਲੱਗਿਆ ਕਿ ਹਾਲੇ ਤੱਕ ਸਕੂਲਾਂ 'ਚ ਜੇਕਰ ਗੱਲ ਕਰੀਏ ਤਾਂ ਜ਼ਿਆਦਾਤਰ ਜਿਹੜੇ ਬੱਚੇ ਨੇ ਉਹ ਸਕੂਲ ਜਾਣ ਦੇ ਲਈ ਟੂ ਵੀਲਰ ਜਾਂ ਫਿਰ ਫੋਰ ਵੀਲਰ ਦੀ ਵਰਤੋਂ ਕਰਦੇ ਨੇ, ਤਾਂ ਸਕੂਲਾਂ ਦੇ ਵਿੱਚ ਸਹੀ ਢੰਗ ਦੇ ਨਾਲ ਹਜੇ ਅਵੇਅਰਨੈਸ ਡਰਾਈਵ ਜਿਹੜੀ ਕਿ ਉਹ ਨਹੀਂ ਚਲਾ ਸਕੀ, ਸਮਾਂ ਘੱਟ ਮਿਲਿਆ ਸੀ। ਤਾਂ ਹੁਣ traffic police ਦੇ ਜਿਹੜੇ ਕਿ ਮੁਲਾਜ਼ਮ ਨੇ ਜਾਂ ਅਧਿਕਾਰੀ ਨੇ, ਤਾਂ ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਸਕੂਲੀ ਬੱਚਿਆਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆਉਣਗੇ। ਤਾਂ ਇੱਕ ਅਗਸਤ ਤੋਂ ਸਮਾਂ ਵਧਾ ਕੇ ਹੁਣ ਵੀਹ ਅਗਸਤ ਤੱਕ ਦਾ ਸਮਾਂ ਜਿਹੜਾ ਕਰ ਦਿੱਤਾ ਗਿਆ ਹੈ। ਤਾਂ ਅੱਜ ਤੋਂ ਨਵੇਂ traffic police ਦੇ ਰੂਲ ਹੈ ਉਹ ਲਾਗੂ ਹੋਣੇ ਸੀ, ਪਰ ਉਹ ਜੋ ਹੁਣ ਨਹੀਂ ਹੋ ਰਹੇ। ਹੁਣ ਵੀਹ ਅਗਸਤ ਨੂੰ ਜਿਹੜੇ ਜੋ ਇਹ ਟ੍ਰੈਫਿਕ ਰੂਲ ਨੇ ਉਹ ਹੁਣ ਲਾਗੂ ਹੋਣਗੇ। ਤਾਂ traffic police ਦੇ ਵੱਲੋਂ ਵੱਡਾ ਜਿਹੜਾ ਕਿ ਫਰਮਾਨ ਹੈ ਉਹ ਸੁਣਾਇਆ ਗਿਆ ਸੀ ਨਾਬਾਲਗ ਬੱਚਿਆਂ ਦੇ ਲਈ, ਨਾਬਾਲਗ ਡਰਾਈਵਰਾਂ ਦੇ ਲਈ ਜੋ ਟੂ ਵੀਲਰ ਜਾਂ ਫਿਰ ਫੋਰ ਵੀਲਰ ਦੀ ਵਰਤੋਂ ਕਰਦੇ ਨੇ, ਚਾਹੇ ਉਹਨਾਂ ਨੇ ਸਕੂਲ ਜਾਣਾ ਜਾਂ ਫਿਰ ਘਰ ਦੇ ਕਿਸੇ ਹੋਰ ਕੰਮ ਕਰਨੇ ਨੇ ਜਾਂ ਫਿਰ ਆਪ ਜੋ ਵੀ ਕੰਮ ਕਰਦੇ ਨੇ, ਤਾਂ ਉਹਨਾਂ ਬੱਚਿਆਂ ਦੇ ਲਈ ਇੱਕ ਵੱਡਾ ਫਰਮਾਨ ਜਾਰੀ ਕੀਤਾ ਗਿਆ ਸੀ।
ਜੇਕਰ ਇਕੱਤੀ ਅਗਸਤ ਤੋਂ ਬਾਅਦ ਬੱਚੇ ਸੜਕਾਂ ਉੱਤੇ ਨਜ਼ਰ ਆਉਣਗੇ ਟੂ ਵੀਲਰ ਜਾਂ ਫੋਰ ਵੀਲਰ ਦੇ ਉੱਤੇ, ਤਾਂ ਉਹਨਾਂ ਤੇ ਸਖਤ ਕਾਰਵਾਈ ਹੈ ਉਹ ਕੀਤੀ ਜਾਵੇਗੀ, ਤਾਂ ਨਾਲ ਹੀ ਉਹਨਾਂ ਦੇ ਪੇਰੈਂਟਸ ਉੱਤੇ ਵੀ ਜਿਹੜੀ ਕਿ ਬਣਦੀ ਕਾਰਵਾਈ ਹੈ ਕੀਤੀ ਜਾਵੇਗੀ। ਤਿੰਨ ਸਾਲ ਦੀ ਸਜ਼ਾ ਕਿਹਾ ਗਿਆ, ਤਿੰਨ ਸਾਲ ਸਜ਼ਾ ਹੋਵੇਗੀ, ਤਾਂ ਮੋਟੇ ਜੁਰਮਾਨੇ ਕਹੇ ਗਏ ਸੀ, ਤਾਂ ਜਿਸ ਦੀ ਅੱਜ ਆਖਰੀ ਡੇਟ ਸੀ। ਪਰ ਹੁਣ traffic police ਦੇ ਵੱਲੋਂ ਇਸ ਦੀ ਡੇਟ ਇੱਕ ਅਗਸਤ ਤੋਂ ਵਧਾ ਕੇ ਵੀਹ ਅਗਸਤ ਤੱਕ ਜਿਹੜੀ ਕਿ ਕਰ ਦਿੱਤੀ ਗਈ ਹੈ। ਤਾਂ ਹੁਣ ਵੀਹ ਅਗਸਤ ਤੱਕ ਬੱਚਿਆਂ ਨੂੰ ਜਿਹੜੀ ਕਿ ਉਹ ਹਲੇ ਛੂਟ ਹੈ ਉਹ ਮਿਲਦੀ ਹੋਈ ਨਜ਼ਰ ਆਵੇਗੀ। ਪਰ ਜੇਕਰ ਵੀਹ ਅਗਸਤ ਤੋਂ ਬਾਅਦ ਨਾਬਾਲਿਗ ਬੱਚੇ ਟੂ ਵੀਲਰ ਜਾਂ ਫਿਰ ਫੋਰ ਵੀਲਰ ਦੀ ਵਰਤੋਂ ਕਰਦੇ ਨੇ, ਤਾਂ ਜਿੱਥੇ ਉਹਨਾਂ ਨੂੰ ਮੋਟੇ ਜੁਰਮਾਨੇ ਹੋਣਗੇ, ਉੱਥੇ ਹੀ ਉਹਨਾਂ ਦੇ ਪੇਰੈਂਟਸ ਅਤੇ ਨਜ਼ਦੀਕੀਆਂ ਦੀ ਜ- ਜਿਨ੍ਹਾਂ ਦਾ ਵੀ ਬਾਈਕ ਕੋਈ ਮੰਗ ਕੇ ਲੈ ਜਾਂਦਾ ਜਾਂ ਫੋਰ ਵੀਲਰ ਮੰਗ ਕੇ ਲੈ ਜਾਂਦਾ, ਤਾਂ ਉਹਨਾਂ ਤੇ ਵੀ ਜਿਹੜੀ ਕਿ ਕਾਰਵਾਈ ਹੁੰਦੀ ਹੋਈ ਨਜ਼ਰ ਆਵੇਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।